ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋ ਮਸਲਿਆਂ ਨੂੰ ਲੈ ਕੇ ਅਸੀਂ ਸ੍ਰੀ ਅਮਰਸਰ ਸਾਹਿਬ ਪਹੁੰਚੇ ਆ ਸਭ ਤੋਂ ਪਹਿਲਾਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਇੰਟਰਨੈਸ਼ਨਲ ਪੰਥ ਤਲਵੋਂ ਅਰਦਾਸ ਕੀਤੀ ਆ ਪਹਿਲਾਂ ਸਾਰੇ ਇੰਟਰਨੈਸ਼ਨਲ ਪੰਥ ਤਲਵ ਦੀ ਮੀਟਿੰਗ ਹੋਈ ਸਾਰੇ ਹੁੰਦੇਦਾਰਾਂ ਨੇ ਸਲਾਹ ਕਰਕੇ ਕਿਉਂਕਿ ਜੋ ਪਿਛਲੇ ਦਿਨਾਂ ਤੋਂ ਖਾਸ ਕਰਕੇ ਮੈਨੂੰ ਬਹੁਤ ਸਾਰੀਆਂ ਜਥੇਬੰਦੀਆਂ ਨੇ ਇਹ ਗੱਲ ਕਹੀ ਕਿ ਆਪਾਂ ਜੋ ਅਨਤਕ ਸੋਚ ਵਾਲੇ ਖਾਸ ਕਰਕੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੀ ਸੋਚ ਵਾਲੇ ਬੰਦੇ ਆ ਧੜੇ ਆ ਜਾਂ ਵਿਅਕਤੀ ਆ ਇਹਨਾਂ ਸਾਰਿਆਂ ਨੂੰ ਆਪਾਂ ਇਕੱਠੇ ਕਰੀਏ ਇਹਦੇ ਵਾਸਤੇ ਤੁਸੀਂ ਯਤਨ ਕਰੋ ਅੱਜ ਅਸੀਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕੀਤੀ ਹੈ ਕਿ ਮਹਾਰਾਜ ਅਸੀਂ ਯਤਨ ਕਰਨ ਲੱਗੇ ਆਂ ਕਿ ਅਸੀਂ ਇਹਨਾਂ ਸਾਰੀਆਂ ਜਥੇਬੰਦੀਆਂ ਨੂੰ ਜਿਹੜੀਆਂ ਚੰਗੀਆਂ ਪੰਥਕ ਸੋਚ ਰੱਖਣ ਵਾਲੀਆਂ ਸਾਫ਼ ਸੁਥਰੀਆਂ ਜਥੇਬੰਦੀਆਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ੀਲ ਐ ਉਹਨਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰੀਏ ਕਿਵੇਂ ਕਰ ਸਕਦੇ ਆ ਇਹਦੇ ਲਈ ਅਸੀਂ ਅੱਜ ਤੋਂ ਹੀ ਮੀਟਿੰਗਾਂ ਆਰੰਭ ਕਰ ਰਹੇ ਆ ਜਿੰਨੇ ਨਾਲ ਵੀ ਸਾਨੂੰ ਮੀਟਿੰਗਾਂ ਕਰਨੀਆਂ ਪੈਣ ਮੈਨੂੰ ਉਮੀਦ ਆ ਕਿ ਜਿੰਨਾ ਵੱਡੀ ਪੱਧਰ ਤੇ ਇਹਨੂੰ ਜ਼ੋਰ ਦੇ ਕੇ ਕਿਹਾ ਗਿਆ ਇਹਦਾ ਕੋਈ ਚੰਗਾ ਰਿਜ਼ਲਟ ਨਿਕਲੂਗਾ ਇੱਕ ਤਾਂ ਇਹ ਮਸਲਾ ਸੀ ਅਸੀਂ ਸਾਰਿਆਂ ਨੇ ਰਲ ਕੇ ਅਰਦਾਸ ਕੀਤੀ ਦੂਸਰਾ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਰਕबीर ਸਿੰਘ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਹੈ ਜੋ ਵਿਸ਼ੇਸ਼ ਤੌਰ ਤੇ ਅੱਜ ਕੱਲ੍ਹ ਹੀ ਚਰਚਾ ਚੱਲ ਰਹੀ ਹੈ ਅਕਾਲੀ ਦਲ ਬਾਦਲ ਵੱਲੋਂ ਜੋ ਅੱਧੇ ਇੱਕ ਧੜੇ ਨੇ ਅੱਦੇ ਤੋਂ ਵੱਧ ਕਹਿ ਲਈਏ ਛੱਡੇ ਨੇ ਆਪਣੀਆਂ ਗਲਤੀਆਂ ਸਵੀਕਾਰ ਕਰਕੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਹੈ ਇੱਕ ਮਾਫੀ ਪੱਤਰ ਦਿੱਤਾ ਹੈ ਕਿ ਸਾਨੂੰ ਖਿਮਾ ਜਾਂਚ ਨਾ ਦਿੱਤੀ ਜਾਵੇ ਇਪਸ਼ੀਲ ਸਮੇਂ ਵਿੱਚ ਸਾਡੀਆਂ ਸਰਕਾਰਾਂ ਵੇਲੇ ਜੋ ਸਾਡੇ ਤੋਂ ਵਕਿਆਮਾਂ ਹੋਈਆਂ ਉਦੋਂ ਅਸੀਂ ਚੁੱਪ ਰਹੇ ਤਾਂ ਸਾਨੂੰ ਉਸ ਚੀਜ਼ ਦੀ ਸਜ਼ਾ ਲਾਈ ਜਾਵੇ ਤਾਂ ਸਾਨੂੰ ਖਿਮਾ ਦਿੱਤੀ ਜਾਵੇ। ਉਸ ਤੋਂ ਬਾਅਦ ਸਿੰਘ ਸਾਹਿਬ ਜੀ ਨੇ ਜ਼ਰ ਪ੍ਰਕਾਰ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ 15 ਦਿਨਾਂ ਦਾ ਅਟਮੀਟਨ ਦੇ ਕੇ ਸੱਦਿਆ ਕਿ ਤੂੰ ਨਿੱਜੀ ਤੌਰ ਤੇ ਉੱਥੇ ਪਹੁੰਚ ਕੇ ਆਪ ਦਾ ਪੱਖ ਸਪਸ਼ਟ ਕਰ। ਇਸ ਸੰਬੰਧ ਵਿੱਚ ਅਸੀਂ ਇੱਕ ਮੰਗ ਪੱਤਰ ਦਿੱਤਾ ਹੈ। ਮੰਗ ਪੱਤਰ ਤੋਂ ਇਲਾਵਾ ਵੀ ਜਿਵੇਂ ਆਪਜੀ ਸੰਗਤਾਂ ਨੂੰ ਆਪ ਦੇ ਜਰੀਏ ਸੰਸਾਰ ਵਿੱਚ ਸੰਗਤਾਂ ਵਸਦੀਆਂ ਸੰਗਤਾਂ ਨੂੰ ਦੱਸਣਾ ਚਾਹਣਾ ਹੈ ਕਿ ਜਦੋਂ-ਜਦੋਂ ਵੀ ਅਕਾਲੀ ਸਰਕਾਰ ਬਣੀ ਹੈ ਕਿਉਂਕਿ ਜਿਹੜਾ ਅਕਾਲੀ ਸ਼ਬਦ ਹੈ ਇਹ ਪੰਥ ਨਾਲ ਜੁੜਿਆ ਹੋਇਆ ਹੈ ਸਿੱਖਾਂ ਦੀਆਂ ਭਾਵਨਾਵਾਂ ਜੁੜ ਜਾਂਦੀਆਂ ਇਸ ਕਰਕੇ ਸਿੱਖ ਵੱਡੀ ਪੱਧਰ ਤੇ ਅਕਾਲੀ ਦਲ ਨੂੰ ਚਿਤਾਉਂਦੇ ਆਏ ਜਿੱਦੋਂ ਵੀ ਕੋਈ ਮੋਰਚਾ ਵੀ ਲੱਗਦਾ ਸੀ ਪੰਥਕਤਾ ਲਈ ਉਦੋਂ ਵੀ ਸੰਗਤਾਂ ਨੇ ਵੱਡੀ ਪੱਧਰ ਤੇ ਗ੍ਰਿਫਤਾਰੀਆਂ ਦਿੱਤੀਆਂ ਸ਼ਾਤਾਂ ਵੀ ਦਿੱਤੀਆਂ ਪਰ ਅਕਾਲੀ ਦਲ ਦੇ ਵੱਡੇ ਲੀਡਰ ਇਹਨਾਂ ਨੂੰ ਆਪਣੇ ਹਿੱਤਾਂ ਲਈ ਵਰਤਦੇ ਰਹੇ ਹੁਣ ਵੀ ਜਦੋਂ ਅਕਾਲੀ ਸਰਕਾਰ 'ਤੇ ਖਾਸ ਕਰਕੇ ਜਦੋਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਬੇਅਦਬੀਆਂ ਦੇ ਸਮੇਂ ਜੋ ਇਹਨਾਂ ਦੀ ਭੂਮਿਕਾ ਰਹੀ ਉਹ ਸ਼ੱਕੀ ਹੋਈ ਨਹੀਂ ਉਹ ਦੋਸ਼ੀ ਤੌਰ ਤੇ ਆ ਕਿਉਂਕਿ ਦੋਸ਼ੀਆਂ ਦੇ ਨਾਲ ਮਿਲਣਾ ਦੋਸ਼ੀਆਂ ਨੂੰ ਪਨਾਹ ਦੇਣੀ ਉਹਨਾਂ ਦੀ ਪੁਸ਼ਤ ਪਨਾਹੀ ਕਰਨੀ ਉਹਨਾਂ ਦਾ ਪੱਖ ਪੂਰਨਾ ਉਹਨਾਂ ਦੇ ਚੱਲਦੇ ਕੇਸ ਵਾਪਸ ਲੈ ਲੈਣੇ ਇਹ ਸਾਰੀਆਂ ਗੱਲਾਂ ਸਿੱਖ ਪੰਥ ਲਈ ਬੜੀਆਂ ਘਾਤਕ ਨੇ ਬੜੀਆਂ ਫਿਰਦੇਵੇਦਕ ਨੇ ਇਹ ਗੱਲਾਂ ਸਭ ਹੋਈਆਂ ਤੇ ਇਹਦੇ ਸਬੰਧ ਵਿੱਚ ਅਸੀਂ ਵਿਸਥਾਰ ਸਹਿਤ ਮੰਗ ਪੱਤਰ ਤੇ ਅਸੀਂ ਲਿਖਿਆ ਕਿ ਕਿਵੇਂ ਸਭ ਦਾ ਸਾਥ ਦੇ ਨਾਲ ਇਹਨਾਂ ਦੀ ਮਿਲੀ ਭੁਗਤ ਸੀਗੀ ਕਿਵੇਂ ਇਹਨਾਂ ਨੇ ਚੱਲਦੇ ਹੋਏ ਕੇਸ ਵਾਪਸ ਲਏ ਆ ਕਿਵੇਂ ਇਹਨਾਂ ਨੇ ਉਹਨਾਂ ਨੂੰ ਬਚਾਉਣ ਦਾ ਯਤਨ ਕੀਤਾ ਹੈ ਕਿਵੇਂ ਫੜੇ ਹੋਏ ਵਿਅਕਤੀ ਜੇਲ੍ਹਾਂ ਦੇ ਵਿੱਚ ਖਤਮ ਕੀਤੇ ਆ ਉਹ ਸਾਰੀਆਂ ਗੱਲਾਂ ਦੀ ਘੋਖ ਹੋਣੀ ਚਾਹੀਦੀ ਹੈ ਜਿਵੇਂ ਆਨ ਤੌਰ ਤੇ ਇੱਕ ਸੁਧਾਰਨ ਦੋਸ਼ੀ ਨੂੰ ਲੰਗਰ ਦੇ ਬਰਤਨ ਸਾਫ਼ ਕਰਨ ਦੀ ਸੇਵਾ ਲਾ ਦਿੱਤੀ ਜਾਂਦੀ ਆ ਦੱਤ ਨਾਲ ਲਿਆਉਣ ਦੀ ਸੇਵਾ ਲਾ ਦਿੱਤੀ ਜੂੜੇ ਸਾਫ਼ ਕਰਨ ਦੀ ਸੇਵਾ ਲਾ ਦਿੱਤੀ ਜਾਂਦੀ ਆ ਇਹ ਇਨਾਂ ਦਾ ਮਸਲਾ ਨਹੀਂ ਹੈ ਇਹ ਗੁਰੂ ਗ੍ਰੰਥ ਸਾਹਿਬ ਦੀ ਵਿਆਧੀ ਦਾ ਮਸਲਾ ਹੈ ਤੇ ਸਮੁੱਚੀ ਸਿੱਖ ਕੌਮ ਦੇ ਨਾਲ ਜੁੜਿਆ ਹੋਇਆ ਕਿਸੇ ਵਿਅਕਤੀ ਤੋਂ ਗਲਤੀ ਹੋਵੇ ਆਪਣੇ ਲਈ ਉਹ ਉਹਦੀ ਗੱਲ ਹੋਰ ਹੁੰਦੀ ਹੈ ਜੇ ਇੱਕ ਕੌਮ ਕਾ ਆਤਮਿਕ ਗੱਲ ਹੋਵੇ ਤੇ ਉਹਦੀ ਗੱਲ ਹੋਰ ਹੁੰਦੀ ਹੈ ਇਹਨਾਂ ਗੱਲਾਂ ਨੂੰ ਸਿੰਘ ਸਾਹਿਬ ਦੀ ਧਿਆਨ ਵਿੱਚ ਲਿਆਂਦਾ ਹੈ ਇਹ ਹੀ ਮੰਗ ਪੱਤਰ ਅਸੀਂ ਸਿੰਘ ਸਾਹਿਬ ਜਥੇਦਾਰ ਦਮਦਮਾ ਸਾਹਿਬ ਨੂੰ ਵੀ ਦੇਵਾਂਗੇ ਕਿ ਤੁਸੀਂ ਰਲ ਕੇ ਇੱਕ ਇਹੋ ਜਿਹਾ ਫੈਸਲਾ ਲਾਓ ਜਿਵੇਂ ਅਕਸ ਸਾਹਿਬਾਨਾਂ ਦੀ ਮਾਨ ਮਰਜ਼ਾ ਦਾ ਪ੍ਰਾਤਨ ਬਚਲੀ ਆਉਂਦੀ ਸੀ ਜਿਹਦੇ ਕਰਕੇ ਅੱਜ ਵੀ ਅਸੀਂ ਸਟੇਜਾਂ ਤੋਂ ਸਿੰਘ ਸਾਹਿਬ ਅਕਾਲੀ ਫੂਲਾ ਸਿੰਘ ਦਾ ਨਾਮ ਲੈਨੇ ਆ ਉਹਨਾਂ ਨੂੰ ਯਾਦ ਕਰਦੇ ਆ ਪ੍ਰਚਾਰਦੇ ਆ ਉਸੇ ਤਰ੍ਹਾਂ ਦੀ ਇੱਕ ਭਾਵਨਾ ਪੈਦਾ ਹੋਣੀ ਚਾਹੀਦੀ ਹੈ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਤਹਾਕਿਆਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਫੈਸਲੇ ਲਏ ਗਏ ਬਾਹਰ ਦੇ ਵਿੱਚ ਸਿੰਘ ਸਹਿਬਾਨ ਨੇ ਆਪ ਹੀ ਇਸ ਗੱਲ ਨੂੰ ਮੰਨਿਆ ਕਿ ਅਸੀਂ ਦਬਾਅ ਦੇ ਤਹਿਤ ਫੈਸਲੇ ਲਏ ਅਸੀਂ ਪ੍ਰੈਸ਼ਰ ਦੇ ਥੱਲੇ ਹੀ ਫੈਸਲੇ ਫੈਸਲੇ ਲਾਏ ਬਹੁਤ ਸਾਰੇ ਫੈਸਲੇ ਸੰਗਤ ਦੇ ਦਬਾਅ ਥੱਲੇ ਅਰਦ ਵੀ ਕਰ ਦਿੱਤੇ ਕਿ ਅਸੀਂ ਆਪਣਾ ਹੀ ਫੈਸਲਾ ਲਿਆ ਆਪ ਵੀ ਰੱਦ ਕਰਦੇ ਆ ਕਿਤੇ ਇਹੋ ਜੀ ਗੱਲ ਨਾ ਹੋਵੇ ਸੰਗਤਾਂ ਦੀਆਂ ਭਾਵਨਾ ਨੂੰ ਮੁੱਖ ਰੱਖਦੇ ਆ ਇਹੋ ਜਿਹੇ ਬੰਦਿਆਂ ਨੂੰ ਸੰਚਕ ਪਲੇਟਫਾਰਮ ਤੋਂ ਪਾਸੇ ਕਰ ਦੇਣਾ ਚਾਹੀਦਾ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੇ ਨਾਲ ਸਵਦੇਬਾਜੀ ਕੀਤੀ ਉਹਨਾਂ ਨਾਲ ਸਾਂਝ ਪਿਆਲੀ ਪਾਈ ਉਹਨਾਂ ਨੂੰ ਕਦਾਚਿਤ ਬਖਸ਼ਣਾ ਨਹੀਂ ਚਾਹੀਦਾ ਅਸੀਂ ਇਹ ਮੰਗ ਪੱਤਰ ਦਿੱਤਾ ਹੈ ਅਸੀਂ ਤਾਂ ਜਿਹੋ ਜਿਹੋ ਵਾਅਦਾ ਵਾਅਦੇ ਪਹਿਲਾਂ ਹੀ ਥੜੇ ਬਣੇ ਹੋਏ ਐ ਅੱਜ ਤੇ ਅਰਦਾਸ ਕੀਤੀ ਐ ਜੇ ਉਹਨਾਂ ਨੂੰ ਅਤਿੱਤਰ ਕਰਨ ਦੀ ਇਹਦੇ ਬਾਰੇ ਵੀ ਅਸੀਂ ਸਦਾ ਸਰਜੀਤ ਸਿੰਘ ਖਾਲਸਾ ਨੂੰ ਜਾਣੂ ਕਰਵਾਵਾਂਗੇ ਉਸ ਤੋਂ ਅੱਗੇ ਹਰ ਇੱਕ ਬੰਦਾ ਆਜ਼ਾਦ ਹੈ ਉਹਦੀ ਆਪਣੀ ਮਰਜ਼ੀ ਹੈ ਕੋਈ ਬੰਦਾ ਵੀ ਪਾਰਟੀ ਬਣਾ ਸਕਦਾ ਹੈ ਕੋਈ ਬੰਦਾ ਵੀ ਆਪਣੇ ਆਜ਼ਾਦ ਤੌਰ ਤੇ ਆਪਣੀ ਜਥੇਬੰਦੀ ਖੜੀ ਕਰ ਸਕਦਾ ਹੈ ਇਹਦੇ ਤੇ ਸਾਨੂੰ ਕੋਈ ਇਤਰਾਜ਼ ਨਹੀਂ ਪਰ ਅਸੀਂ ਜੋ ਭਾਵਨਾ ਲੈ ਕੇ ਚੱਲਦੇ ਆਂ ਚੱਲੇ ਆ ਜਰਦਾਸ ਕੀਤੀ ਐ ਉਹ ਸਭ ਨੂੰ ਇਕੱਠਿਆਂ ਕਰਨ ਵਾਸਤੇ ਕੀਤੀ ਐ ਉਹਦੇ ਤੇ ਅਸੀਂ ਸਾਰਿਆਂ ਨੂੰ ਜਿਨੀਆਂ ਵੀ ਇਹ ਜੱਥੇਬੰਦੀਆਂ ਸੱਚੀ ਸੋਚ ਰੱਖਦੀਆਂ ਸ਼ੀਦਾਂ ਦੇ ਪਰਿਵਾਰ ਐ ਭਾਈ ਸਰਬਜੀਤ ਸਿੰਘ ਖਾਲਸਾ ਵੀ ਅਮਰ ਸ਼ੀਦ ਦੇ ਭਾਈ ਬੀਨ ਸਿੰਘ ਦੇ ਸੁਪੁੱਤਰ ਐ ਉਹਨਾਂ ਨੂੰ ਵੀ ਅਸੀਂ ਇਸ ਗੱਲ ਤੋਂ ਜਾਣੂ ਕਰਵਾਵਾਂਗੇ ਉਹ ਬਹੁਤ ਸੰਪਰਕ ਕਰਦੇ ਆ ਬਾਗੀ ਤੇਰੇ ਵੀ ਕਰਦੇ ਆ ਜਿਹੜੇ ਹਲੇ ਬਾਗੀ ਨਹੀਂ ਹੋਏ ਉਹ ਵੀ ਕਰਦੇ ਆ ਔਰ ਇਹਨਾਂ ਦਾ ਮਸਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਜਦੋਂ ਤੱਕ ਅਕਾਲ ਤਖਤ ਸਾਹਿਬ ਵੱਲੋਂ ਇਹਨਾਂ ਦਾ ਜਿਹੜਾ ਕੀ ਸੈਲ ਸੁਧਾਰ ਨਹੀਂ ਲਿਆ ਜਾਂਦਾ ਇਹਨਾਂ ਨੂੰ ਸਜ਼ਾ ਨਹੀਂ ਦਿੱਤੀ ਜਾਂਦੀ ਜਾਂ ਇਹਨਾਂ ਨੂੰ ਮਾਫ ਨਹੀਂ ਕਰ ਦਿੱਤਾ ਜਾਂਦਾ ਜਾਂ ਇਹਨਾਂ ਦੇ ਫੈਸਲਾ ਨਹੀਂ ਦਿੱਤਾ ਜਾਂਦਾ ਉਦੋਂ ਤੱਕ ਅਸੀਂ ਕਿਸੇ ਕਿਸੇ ਵੀ ਨਾਂ ਬਾਗੀ ਧੜੇ ਨਾਲ ਤੇ ਨਾ ਦੂਜੇ ਧੜੇ ਨਾਲ ਕੋਈ ਅਸੀਂ ਰਲੇਵਾ ਨਹੀਂ ਕਰਾਂਗੇ ਉਹਨਾਂ ਦੇ ਨਾਲ ਕੋਈ ਸਾਡੀ ਸਾਂਝ ਚੱਲਗੀ ਅਸੀਂ ਆਪਣਾ ਇੱਕ ਏਜੰਡਾ ਲੈ ਕੇ ਚੱਲੇ ਆ ਉਹ ਮੈਂ ਅੱਜ ਉਹਨੂੰ ਐਕਸਪਲੇਨ ਨਹੀਂ ਕਰ ਸਕਦਾ ਕਿ ਇਹ ਇਕਤਾ ਕਿਵੇਂ ਸੰਭਵ ਹੋਗੀ ਪਰ ਮੈਂ ਇਹਨਾਂ ਕਹਿ ਸਕਦਾ ਕਿ ਜਿਹੜੀਆਂ ਸਾਡੀਆਂ ਹੁਣ ਤੱਕ ਦੀਆਂ ਵਿਚਾਰਾਂ ਵੱਖ-ਵੱਖ ਧੜਿਆਂ ਨਾਲ ਹੋਈਆਂ ਉਹਦੇ ਤੋਂ ਮੈਂ ਇਹ ਬੜੇ ਭਰੋਸੇ ਨਾਲ ਕਹਿ ਸਕਦਾ ਕਿ ਇਕਤਾ ਹੋ ਜਾਏਗੀ ਜਦੋਂ ਇਹਨਿਆਂ ਬੰਦਿਆਂ ਦੀ ਜਿਹਦੇ ਵਿੱਚ ਕਈ ਧਰਾਂ ਹੈ ਇਹਨਾਂ ਧਰਾਂ ਦੀ ਜੋ ਇਕਤਾ ਹੋ ਜਾਏਗੀ ਨਾ ਸੰਗਤ ਨੂੰ ਇੱਕ ਕਾਫੀ ਭਰੋਸਾ ਹੋਊਗਾ ਸੰਗਤ ਨੂੰ ਸੰਤੁਸ਼ਟੀ ਹੋਏਗੀ ਕਿ ਜਿਹੜੀ ਇਕਤਾ ਹੋਈ ਹੈ ਬਾਕੀ ਜਿਹਨੇ ਰਹਿ ਜਾਣਗੇ ਉਹ ਵੀ ਫਿਰ ਇਸ ਇੱਕਤਾ ਦੇ ਕਲਾਵੇ ਚ ਆ ਜਾਣਗੇ ਮੇਨ ਅਕਾਲੀ ਦਲ ਕਿਹਨੂੰ ਮੰਨਦੇ ਆ ਤੁਸੀਂ ਕੱਲ ਅਕਾਲੀ ਦਲ ਮੇਨ ਕੋਈ ਨਹੀਂ ਰਿਹਾ ਦੇਖੋ ਜਿਹੜੇ ਅਕਾਲੀ ਦਲ ਦੀਆਂ 12 ਦੇ ਵਿੱਚੋਂ 10 ਦੀਆਂ ਜਮਾਨਤਾਂ ਜਰਰ ਧੋ ਗਈਆਂ ਇੱਕ ਤੇ ਲੜੇ ਹੀ ਨਹੀਂ 12 ਚੋਂ 1 ਸੀਟ 13 ਚੋਂ ਜਿੱਤ ਕੇ ਕਿਹੜਾ ਅਕਾਲੀ ਦਲ ਰਹਿ ਗਿਆ ਉਹ ਤੋਂ ਜਿਹੜੇ ਆਜ਼ਾਦ ਦੇਤੇ 2 ਜਿੱਤ ਗਏ ਇਸ ਵਾਸਤੇ ਅੱਜ ਦੀ ਜਿਹੜੀ ਸਾਡੀ ਖਾਸੋ ਹੀ ਨਹੀਂ ਹਾਲਤ ਹੈ ਨਾ ਇਸ ਕਰਕੇ ਅਸੀਂ ਇਸ ਪਾਸੇ ਤੁਰੇ ਆਂ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ ਹੈ। ਅਕਾਲੀ ਦਲ ਤੋਂ ਬਿਨਾ ਪੰਜਾਬ ਨਾ ਤਰੱਕੀ ਕਰ ਸਕਦਾ ਹੈ ਨਾ ਸਿੱਖਾਂ ਦਾ ਕੋਈ ਮਸਲਾ ਹੱਲ ਹੋ ਸਕਦਾ ਹੈ। ਸਿੱਖ ਕਿੱਧਰ ਜਾਣ? ਅੱਜ ਸਰਦਾਰ ਭਗਵੰਤ ਸਿੰਘ ਤਾਂ ਕਿਸ ਨੂੰ ਮਿਲਣ ਨੂੰ ਤਿਆਰ ਨਹੀਂ। ਉਹ ਕਹਿੰਦਾ ਜਿਹੜਾ ਮੈਂ ਸੀਮ ਬਣਿਆ ਮੇਰੇ ਵਰਗਾ ਬੰਦਾ ਹੀ ਕੋਈ ਨਹੀਂ। ਇਸ ਕਰਕੇ ਕਾਂਗਰਸ ਦਾ ਆਪਣਾ ਐਜੰਡਾ ਹੈ। ਜਿਹੜਾ ਅਕਾਲੀ ਦਲ ਹੈ ਇਹ ਇੱਕ ਪੰਥ ਦੀ ਜਮਾਤ ਹੈ। ਪੰਥ ਦੀ ਜਮਾਤ ਕਰਕੇ ਹੀ ਬਾਰ-ਬਾਰ ਅਕਾਲੀ ਦਲ ਨੂੰ ਜਿਤਾਇਆ ਗਿਆ ਪਰ ਜੋ ਦੁਰਦਸ਼ਾ ਕੀਤੀ ਤੇ ਜ਼ਿੰਮੇਵਾਰ ਕੌਣ ਹੈ ਕੀ ਅਸੀਂ ਉਸੇ ਨੂੰ ਫੇਰ ਮੰਨ ਲਈਏ ਜਿਹੜੇ ਦਹਾਕਿਆਂ ਤੱਕ ਚੁੱਪ ਰਹੇ ਵੀ ਨਹੀਂ ਕੋਈ ਗੱਲ ਨਹੀਂ ਜੇ ਹੋ ਵੀ ਗਿਆ ਮਸਲਾ ਅੱਜ ਆ ਕੇ ਕੱਲ ਤੱਕ ਸਭ ਤੇ ਕਹਿਣ ਵੀ ਅਸੀਂ ਤਾਂ ਚੁੱਪ ਰਹੇ ਜੀ ਸਾਡੀ ਗਲਤੀ ਹੈ ਇਹ ਤਾਂ ਉਹਨੇ ਕੀ ਹਨ ਜਿਹੜੇ ਚੁੱਪ ਰਹੇ ਤੇ ਜਿਨ੍ਹਾਂ ਨੂੰ ਹੁਣ ਸੱਦਿਆ ਗਿਆ ਉਹ ਆ ਕੇ ਕੀ ਕਰਦੇ ਨੇ ਕੀ ਆਪਣਾ ਪੱਖ ਰੱਖਦੇ ਨੇ ਸਿੰਘ ਸਾਹਿਬ ਉਹ ਤੇ ਕੀ ਫੈਸਲਾ ਲੈਂਦੇ ਨੇ ਉਹ ਪਟਾਰੀ ਚੋਂ ਕੀ ਨਿਕਲਦਾ ਹੈ ਸਿੱਖ ਸੰਗਤ ਸਾਹਮਣੇ ਕੀ ਆਉਂਦਾ ਉਹ ਤਰਜਮਾਨੀ ਸਿੱਖ ਭਾਵਨਾਵਾਂ ਦੀ ਹੁੰਦੀ ਕਿ ਨਹੀਂ ਹੁੰਦੀ ਇਹ ਹਲੇ ਬਹੁਤ ਵਿਖ ਵਿੱਚ ਗੱਲਾਂ ਪਈਆਂ ਇਸ ਕਰਕੇ ਅੱਜ ਦੇ ਦਿਨ ਦੇ ਵਿੱਚ ਕੋਈ ਅਕਾਲੀ ਦਲ ਨਹੀਂ ਹੈਗਾ ਛੋਟੇ ਛੋਟੇ ਧੜੇ ਆ ਉਹਨਾਂ ਧੜਿਆਂ ਨੂੰ ਇਕੱਠਿਆ ਕਰਕੇ ਅਸੀਂ ਅਕਾਲੀ ਦਲ ਠੰਡਾ ਬਲੰਦ ਕਰਦੇ ਹਾਂ ਨੂੰ ਆਏਗਾ ਉਹਦਾ ਸੁਖਵੀਰ ਸਿੰਘ ਦਾ ਵੀ ਬਿਆਨ ਆ ਗਿਆ ਵੀ ਮੈਂ ਨਿੱਜੀ ਤੌਰ ਤੇ ਵਿੱਚ ਆਉਂਗਾ ਉਹ ਤਾਂ ਆਏਗਾ ਇਹ ਕਾਲ ਤੱਕ ਜਿਹੜਾ ਵੀ ਸਿੱਖ ਹੈ ਉਹਨੂੰ ਸ੍ਰੀ ਅਕਾਲ ਪੁਰਖ ਸਾਹਿਬ ਦੇ ਹੁਕਮ ਮੰਨਣਾ ਹੀ ਪੈਣਾ ਹੈ। ਉਹ ਹਰ ਹਾਲਤ ਮੰਨੇਗਾ, ਉਹ ਆਏਗਾ ਹੀ। ਉਹ ਤੋਂ ਅੱਗੇ ਸਿੰਘ ਸਾਹਿਬਾਂ ਨੂੰ ਤੇ ਕੀ ਫੈਸਲਾ ਲੈਂਦੀ ਤਾਂ ਆਉਣ ਵਾਲਾ ਸਮਾਂ ਦੇਖੋ ਨਵੀਂ ਨਹੀਂ ਅਕਾਲੀ ਦਲ ਇੱਕ ਹੈ। ਅਕਾਲੀ ਦਲ ਉਹੀ ਹੈ। ਇਹ ਅਕਾਲੀ ਦਲ ਵਾਕਈ ਖੇਤਰੀ ਪਾਰਟੀ ਹੈ। ਅਸੀਂ ਖੇਤਰੀ ਪਾਰਟੀ ਨੂੰ ਰਹਿਣ ਨਹੀਂ ਦਿੱਤਾ। ਅਸੀਂ 30 ਸਾਲ ਤੱਕ ਰਲੇਵਾ ਰੱਖਿਆ ਭਾਜੀਪੀ ਨਾਲ। ਜਦੋਂ ਉਹਨਾਂ ਨੇ ਪਾਰਟੀ ਚੋਂ ਬਾਹਰ ਕੱਢ ਦਿੱਤਾ ਫੇਰ ਕਹਿੰਦੇ ਜੀ ਉਹ ਤੇ ਖਤਰਾ ਸਾਨੂੰ ਜਦੋਂ ਖੇਤਰੀ ਪਾਰਟੀ ਦੀਆਂ ਜੜਾਂ ਹੀ ਵੜ ਦਿੱਤੀਆਂ ਖਤਮ ਕਰ ਦਿੱਤੀ ਫੇਰ ਵਾਲਾ ਪਉਣ ਲੱਗੇ ਇਸ ਕਰਕੇ ਅਕਾਲੀ ਜਿਹੜਾ ਅਕਾਲੀ ਦਲ ਹੈ ਉਹ ਹੈ ਹੀ ਖੇਤਰੀ ਪਾਰਟੀ ਤੁਸੀਂ ਵੇਖੋਗੇ ਆਉਣ ਵਾਲੇ ਸਮਿਆਂ ਦੇ ਵਿੱਚ ਅਕਾਲੀ ਦਲ ਦਾ ਝੰਡਾ ਬੁਲੰਦ ਹੋਊਗਾ ਇਹ ਉਹ ਇੱਕ ਬੰਦੇ ਦੀਆਂ ਭਾਵਨਾਵਾਂ ਸੀ ਮੈਂ ਇਹਦੇ ਨਾਲ ਸਹਿਮਤ ਨਹੀਂ ਮੈਂ ਉੱਥੇ ਹੀ ਰੱਦ ਕਰਤਾ ਸੀ ਜਿਸ ਕਰਕੇ ਜੇ ਕੋਈ ਇੱਕ ਬੰਦਾ ਕਹਿੰਦਾ ਜੀ ਭਾਈ ਜਸਬੀਰ ਸਿੰਘ ਪ੍ਰਧਾਨ ਹੋਣਾ ਚਾਹੀਦਾ ਦੂਜਾ ਉਠੂ ਗਾਜੀ ਨਹੀਂ ਭਾਈ ਚੰਡਾ ਸਿੰਘ ਚਾਹੀਦਾ ਦੂਜਾ ਕੋਈ ਨਹੀਂ ਪ੍ਰਤਪ੍ਰੀਤਮ ਸਿੰਘ ਚਾਹੀਦਾ ਇਹ ਅਸੀਂ ਰੌਲੇਜ ਨਹੀਂ ਪੈਣਾ ਚਾਹੁੰਦੇ ਅਸੀਂ ਇੱਥੇ ਅੱਗੇ ਮੂਹਰੇ ਲੱਗੇ ਆ ਸਾਰਿਆਂ ਨੂੰ ਇਕੱਠੇ ਕਰਨ ਵਾਸਤੇ ਜੇ ਮੈਂ ਹੀ ਪ੍ਰਧਾਨ ਬਣਨਾ ਹੁੰਦਾ ਮੈਨੂੰ ਹੀ ਸਾਰੇ ਮੰਨਦੇ ਹੁੰਦੇ ਤੇ ਫਿਰ ਤਾਂ ਐਲਾਨ ਕਰ ਦਿੰਦੇ ਸਾਰੇ ਉੱਥੇ ਜਗਾਰਾ ਛੱਡ ਦਿੰਦੇ ਉਹ ਤੁਹਾਨੂੰ ਦੱਸਾਂਗੇ ਉਹ ਅੱਜ ਮੈਂ ਅੱਜ ਹੀ ਦੱਸ ਦਿਆਂ ਤੇ ਕੱਲ ਨੂੰ ਰੌਲਾ ਪੈ ਜੂ ਇਸ ਕਰਕੇ ਉਹ ਤੁਹਾਨੂੰ ਸਾਰਾ ਦੱਸਾਂਗੇ ਵੀ ਕਾਲੀ ਦਲ ਦੇ ਪ੍ਰਧਾਨਗੀ ਦਾ ਤਾਜ ਕਿਹਦੇ ਸਿਰ ਤੇ ਰੱਖਦੇ ਆ ਔਰ ਬੜਾ ਸਰਬਸੰਮਤੀ ਨਾਲ ਸਰਬਸਾਂਝਾ ਹੋਊਗਾ ਤਾਂ ਇਹ ਜਿਹੜਾ ਆ ਉਹ ਪਿੰਡਾਂ ਵਾਲੇ ਦੀ ਸੋਣ ਸਰਗਾ ਹੋਣਾ ਚਾਹੀਦਾ ਕਿੰਸਾ ਲੱਗੇ ਰਿਹਾ ਠੀਕ ਗਾਲੇ ਕਰਤਾ ਜਨਾ ਉਹਨੇ ਮਾਫੀ ਮੰਗ ਲਈ ਉਹਨੇ ਦੇਖੋ ਉਹਣੀ ਰਾਜਦੇਵ ਸਿੰਘ ਨੇ ਸੀਧਾਂ ਦੇ ਪਰਿਵਾਰ ਕਹਿਣਾ ਸੀ ਉਹਨੇ ਗਲਤੀ ਦੇ ਨਾਲ ਸੀਧਾਂ ਦੇ ਸਰਤਾਜ ਕਹਿਦਾ ਉਹਨੇ ਸਾਰੇ মিডিਏ ਦੇ ਵਿੱਚ ਮਾਫੀ ਮੰਗ ਲਈ ਤੇ ਦੁਬਾਰਾ ਫਿਰ ਮੈਂ ਵੀ ਮਾਫੀ ਮੰਗਦਾ ਜੇ ਕਿਸੇ ਨੂੰ ਹੱਲੇ ਵੀ ਸ਼ੱਕ ਹੈ ਨਾ ਤੇ ਮੈਂ ਵੀ ਮਾਫੀ ਮੰਗ ਲੈਣਾ ਅਸੀਂ ਇਹ ਅਪੀਲ ਕਰਨਾ ਚਾਹਾਂਗੇ ਕਿ ਅਸੀਂ ਬਹੁਤ ਜਲਦੀ ਜਿਹੜੇ ਸੰਤ ਬਾਬਾ ਜਰਨੈਲ ਸਿੰਘ ਸਿੰਘ ਦੀ ਸੋਚ ਵਾਲੇ ਸੰਗਰਜ ਪੱਖੀ ਸੋਚ ਵਾਲੇ ਸਾਰੇ ਧੜਿਆਂ ਨੂੰ ਇਕੱਠਿਆ ਕਰਕੇ ਇੱਕ ਅਸੀਂ ਬਹੁਤ ਵਧੀਆ ਰੰਡ ਦੇਣ ਜਾ ਰਹੇ ਹਾਂ ਤੁਸੀਂ ਥੋੜੀ ਜੀ ਵੇਟ ਕਰੋ ਜਿੱਥੇ ਤੁਸੀਂ ਲੰਮਾ ਸਮਾਂ 50 ਸਾਲ 60 ਸਾਲ 70 ਸਾਲ ਅਕਾਲੀ ਦਲ ਦੇ ਨਾਲ ਹੰਡਾਇਆ ਅਕਾਲੀ ਦਲ ਨੂੰ ਜਿੱਤਾਂ ਦਿੱਤੀਆਂ ਅਕਾਲੀ ਦਲ ਦੇ ਨਾਲ ਮੋਰਚਿਆਂ ਜੇਲਾਂ ਕੱਟੀਆਂ ਸ਼ਹਾਦਤਾਂ ਦਿੱਤੀਆਂ ਉਥੇ ਕੁਝ ਦਿਨ ਵੇਟ ਕਰੋ ਤੁਹਾਨੂੰ ਬਹੁਤ ਵਧੀਆ ਪਰਫਰੈਂਟ ਦੇਣਗੇ। ਪਰਫਰੈਂਟ ਤੇ ਆ ਕੋਈ ਨੌਜਵਾਨ ਨਾ ਲੱਗਦਾ ਕਿ ਜਦ ਪੁਰਾਣੀ ਲੀਡਰਸ਼ਿਪ ਉਹਦੇ ਚ ਪੁਰਾਣੇ ਵੀ ਆ ਸਕਦੇ ਕੋਈ ਨਵਾਂ ਵੀ ਆ ਸਕਦਾ। ਆਗੂ ਆ ਦੇ ਵਿੱਚ ਕੋਈ ਪਾਬੰਦੀ ਨਹੀਂ ਕੋਈ ਪਾਬੰਦੀ ਨਹੀਂ ਕਿ ਆਗੂ ਔਰਤ ਆ ਸਕਦੀ ਹੈ ਬੱਚਾ ਆ ਸਕਦਾ ਨੌਜਵਾਨ ਆ ਸਕਦਾ ਬਜ਼ੁਰਗ ਆ ਸਕਦਾ ਇਹ ਕੋਈ ਪਾਬੰਦੀ ਨਹੀਂ ਹੈਗੀ। ਆਸ ਕੀਤੀ ਜਾ ਸਕਦੀ ਹੈ ਕਿ ਜਿਮਨੀ ਚੋਣਾ ਤੋਂ ਪਹਿਲਾਂ ਪਹਿਲਾਂ ਹੀ ਇੱਕ ਝੰਡਾ ਬਲੰਦ ਹੋਊਗਾ ਤੇ ਜਿਮਨੀ ਚੋਣਾ ਜਿੱਤਾਂਗੇ। ਬਿਲਕੁਲ ਆਉਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ